ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਉੱਠ ਚੁੱਕੇ ਸੀ ਤੇ ਅਸੀਂ ਸਾਰੇ ਠੀਕ ਠਾਕ ਆ, ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਤੰਦਰੁਸਤੀਆਂ ਬਖਸ਼ੇ। ਤੇ ਬਸ ਇੱਥੇ ਫਿਰ ਮੈਂ ਨਾ ਚਾਹ ਪਾਣੀ ਪੀ ਕੇ ਇੱਥੇ ਮੈਂ ਲੱਗ ਗਈ ਸੀ ਨਾਸ਼ਤਾ ਬਣਾਉਣ। ਤੇ ਇੱਥੇ ਮੈਂ ਕਿਉਂ ਬਣਾਉਣ ਲੱਗੀ ਸੀ, ਕਿਉਂਕਿ ਮੈਂ ਜਾਣਾ ਸੀ ਆਪਦੇ ਪੇਕਿਆਂ ਨੂੰ ਤੇ ਕਿਉਂਕਿ ਰੱਖੜੀ ਦਾ ਤਿਉਹਾਰ ਸੀ, ਸ਼ੁੱਕਰਵਾਰ ਦਾ ਦਿਨ ਸੀ ਇਹ ਤੇ ਅੱਠ ਤਰੀਕ ਸੀ। ਤੇ ਮੈਂ ਕਿਹਾ ਚੱਲ ਹੈ ਨਾ ਵੀ ਪਹਿਲੇ ਹੀ ਚਲੀ ਜਾਂਦੀ ਹਾਂ, ਕਿਉਂਕਿ ਭੀੜ ਬਹੁਤ ਹੋ ਜਾਂਦੀ ਬੱਸਾਂ 'ਚ। ਤੇ ਨੌ ਦੀਆਂ ਰੱਖੜੀਆਂ ਸੀ ਸ਼ਨੀਵਾਰ ਦੀਆਂ। ਤੇ ਬਸ ਫਿਰ ਮੈਂ ਨਾ ਇੱਥੇ ਰੋਟੀ ਬਣਾਉਣ ਲੱਗ ਗਈ ਸੀ ਤੇ ਰਿਸ਼ੂ ਦੀ ਰੋਟੀ ਲਾ ਦੂੰਗੀ ਮੈਂ ਤੇ ਰਿਸ਼ੂ ਦੀ ਲਾ ਕੇ ਤੇ ਦੁਪਹਿਰ ਦੀ ਲਾ ਜੂੰਗੀ ਇਹਨਾਂ ਦੀ ਬਸ, ਤੇ ਪੈਕ ਪੂਕ ਕਰ ਜੂੰਗੀ। ਤੇ ਬਸ ਫਿਰ ਮੈਂ ਤਾਂ ਕਰਕੇ ਨਾ ਇੱਥੇ ਰੋਟੀ ਲਾਉਣ ਲੱਗ ਗਈ ਸੀ। ਸੁਨੇਹਾ ਨੂੰ ਮੈਂ ਕਿਹਾ ਤੂੰ ਨਾ ਆਇਆ ਵੀ ਫਟਾਫਟ ਤੇ ਜਾਂ ਕੰਮ ਕੁਮ ਕਰ ਲੈ ਪਹਿਲਾਂ। ਤੇ ਬਸ ਫਿਰ ਇਹ ਆਪਦਾ ਪਹਿਲਾਂ ਕੰਮ ਕੁਮ ਕਰੂਗੀ ਸਾਰਾ ਕਰਕੇ ਤੇ ਫਿਰ ਆਪਦਾ ਰੋਟੀ ਪਾਣੀ ਬਣਾ ਨਹਾਉਣ ਜਾਊਗੀ। ਤੇ ਫਿਰ ਸੁਨੇਹਾ ਨੇ ਹੈ ਨਾ ਜਾਣਾ ਸੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਦੁਪਹਿਰ ਦੀ ਰੋਟੀ ਬਣਾ ਦੂੰਗੀ ਚੱਲ, ਤੇ ਵੀ ਮੈਂ ਹੈ ਨਾ ਫਿਰ ਚਲੀ ਜਾਊਂਗੀ। ਮੈਂ ਕਿਹਾ ਲੇਟ ਹੀ ਜਾ ਵੜੂੰਗੀ, ਚੱਲ ਕੰਮ ਕਾਰ ਹੋ ਜਾਂਦਾ ਸਾਰਾ। ਤੇ ਨਾ ਮੈਂ ਕੰਮ ਕਾਰ ਦੇ ਚੱਕਰ 'ਚ ਤੇ ਮੇਰੀ ਬੱਸ ਵੀ ਲੰਘ ਗਈ ਸੀ ਸਵਾ ਅੱਠ ਵਾਲੀ, ਤੇ ਮੈਂ ਕਿਹਾ ਸੀ ਸਵਾ ਅੱਠ ਵਾਲੀ ਬੱਸ 'ਤੇ ਮੋਗੇ ਨੂੰ ਜਾਊਂਗੀ। ਤੇ ਬਸ ਦੋ ਕੁ ਮਿੰਟਾਂ ਦਾ ਹੀ ਫਾਸਲਾ ਰਹਿ ਗਿਆ, ਮੈਂ ਬਾਹਰ ਨਿਕਲੀ ਉਦੋਂ ਨੂੰ ਬੱਸ ਲੰਘ ਗਈ। ਤੇ ਵਾਹਵਾ ਫਿਰ ਜਗਰਾਉਂ ਵਾਲੀ ਬੱਸ ਆ ਗਈ ਸੀ ਸਾਢੇ ਅੱਠ ਵਜੇ, ਫਿਰ ਮੈਂ ਉਹ 'ਤੇ ਚੜ੍ਹੀ ਤੇ ਫਿਰ ਜਗਰਾਉਂ ਤੋਂ ਫਿਰ ਮੈਂ ਮੋਗੇ ਵਾਲੀ ਲਈ ਤੇ ਮੈਂ ਢਾਈ ਵਜੇ ਪਹੁੰਚੀ ਘਰੇ ਆ ਕੇ। ਤੇ ਕਾਫੀ ਟਾਈਮ ਹੋ ਗਿਆ ਸੀ, ਕਿਉਂਕਿ ਥੋੜ੍ਹੇ ਥੋੜ੍ਹੇ ਕੰਮ ਨਾਲ ਹੈ ਨਾ ਟਾਈਮ ਲੰਘ ਹੋ ਹੀ ਜਾਂਦਾ। ਮੈਂ ਵੀ ਘਰੇ ਆਏ ਹੁੰਦਾ ਵੀ ਆਹ ਵੀ ਕਰ ਲੈ ਫਟਾਫਟ, ਆਹ ਵੀ ਕਰ ਲੈ, ਤੇ ਤਿਆਰ ਹੁੰਦੇ ਮੈਨੂੰ ਟਾਈਮ ਲੱਗ ਗਿਆ ਸੀ। ਨਹਾ ਤਾਂ ਮੈਂ ਸੁਬਾਹ ਹੀ ਲਈ ਸੀ, ਬਸ ਕੱਪੜੇ ਚੇਂਜ ਕਰਨੇ ਸੀ। ਤੇ ਫਿਰ ਮੈਂ ਕਿਹਾ ਚੱਲ ਰੋਟੀ ਰੂਟੀ ਬਣਾ ਕੇ ਫੇਰ ਹੀ ਚੇਂਜ ਕਰੂੰਗੀ, ਤਾਂ ਕਰਕੇ। ਤੇ ਬਾਕੀ ਫਿਰ ਮੈਂ ਰੋਟੀ ਪਾਣੀ ਖਾਧਾ, ਤਿਆਰ ਹੋਈ ਤੇ ਐਂ ਟਾਈਮ ਲੰਘ ਗਿਆ। ਜਿੱਦੇ ਜੁੰਦੇ ਲਾਉਣ ਲੱਗੀ ਜਦੋਂ ਬੱਸ ਲੰਘ ਗਈ ਬਸ ਉਹਦੀ। ਤੇ ਆਜੋ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਬਸ ਨਾਸ਼ਤਾ ਹੁਣ ਮੈਂ ਤਿਆਰ ਕਰਕੇ ਡੱਬੇ 'ਚ ਪਾ ਦੂੰਗੀ, ਰਿਸ਼ੂ ਦਾ ਲੰਚ ਬਾਕਸ ਤਿਆਰ ਕਰ ਦੂੰਗੀ। ਤੇ ਨਾਲ ਹੈ ਨਾ ਸੁਨੇਹਾ ਇੱਥੇ ਝਾੜੂ ਲਾਉਣ ਲੱਗੀ ਸੀ ਤੇ ਕਮਰਿਆਂ 'ਚ ਝਾੜੂ ਕੱਢ ਲਿਆ ਸੀ ਉਹਨੇ। ਤੇ ਫੇਰ ਬਸ ਮੈਂ ਤੁਰ ਪਈ ਸੀ ਤੇ ਇੱਥੇ ਮੈਂ ਆ ਗਈ ਸੀ ਕੋਟਕਪੂਰਾ ਤੇ ਇੱਥੇ ਮੈਂ ਖੜ੍ਹੀ ਸੀ, ਵੇਟ ਕਰ ਰਹੀ ਸੀ ਬੱਸ ਦੀ। ਤੇ ਕਿਉਂਕਿ ਮੋਗੇ ਨੂੰ ਆਹ ਬਠਿੰਡੇ ਨੂੰ ਕੋਈ ਬੱਸ ਆਈ ਨਹੀਂ ਸੀ। ਤੇ ਫੇਰ ਹੈ ਨਾ ਮੈਂ ਕਿਹਾ ਕਿਤੇ ਵੀ ਉੱਦਣ ਕਹਿੰਦੇ ਸੀ ਨਾ ਵੀ ਚੱਕਾ ਜਾਮ ਹੈ ਬੱਸਾਂ ਦਾ, ਮੈਂ ਕਿਹਾ ਵੀ ਚੱਕਾ ਜਾਮ ਹੀ ਨਾ ਹੋਵੇ ਕਿਤੇ, ਵੀ ਦੁਪਹਿਰ ਤੋਂ ਬਾਅਦ ਕਹਿੰਦੇ ਸੀ। ਤੇ ਫਿਰ ਮੈਂ ਨਾ ਕੋਈ ਬੱਸ ਨਾ ਤਾਂ ਮੋਗੇ ਨੂੰ ਆ ਰਹੀ ਸੀ ਨਾ ਕੋਈ ਬਠਿੰਡੇ ਨੂੰ। ਫਿਰ ਮੈਂ ਪ੍ਰਾਈਵੇਟ 'ਤੇ ਚੜ੍ਹ ਗਈ। ਮੈਂ ਕਿਹਾ ਚੱਲ ਹੈ ਨਾ ਵੀ ਟਾਈਮ ਐਵੇਂ ਲਾਈ ਜਾਂਦੀ, ਕੀ ਪਤਾ ਬੱਸਾਂ ਦਾ ਚੱਕਾ ਜਾਮ ਹੋ ਗਿਆ ਹੋਵੇ। ਤੇ ਤਾਂ ਕਰਕੇ ਫਿਰ ਮੈਂ ਪ੍ਰਾਈਵੇਟ 'ਚ ਹੀ ਚੜ੍ਹ ਗਈ। ਮੈਂ ਕਿਹਾ ਚੱਲ ਕੋਈ ਨਾ ਵੀ ਹੁਣ ਪੈਸੇ ਤਾਂ ਲਾਉਣੇ ਆ ਜਿੱਥੇ ਲਾਉਣੇ ਆ, ਤੇ ਆਪਾਂ ਫਿਰ ਐਂ ਹੈ ਨਾ ਵੀ ਟਾਈਮ ਜ਼ਿਆਦਾ ਹੋ ਜਾਊਗਾ, ਆਪਾਂ ਐਵੇਂ ਖੜ੍ਹੇ ਰਹਿੰਦੇ। ਮੈਂ ਤਿੰਨ ਬੱਸਾਂ ਲੰਘਾਤੀਆਂ ਸੀ ਪ੍ਰਾਈਵੇਟ, ਮੈਂ ਕਿਹਾ ਚੱਲ ਆ ਜੂਗੀ ਰੋਡਵੇਜ, ਪਰ ਰੋਡਵੇਜ ਆਈ ਨਹੀਂ ਸੀ। ਫਿਰ ਮੈਂ ਪ੍ਰਾਈਵੇਟ 'ਤੇ ਚੜ੍ਹ ਗਈ। ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਕਿਉਂਕਿ ਮੈਨੂੰ ਆਏਂ ਸੀ, ਮੈਂ ਕਿਹਾ ਮੋਗੇ ਨੂੰ ਆਊਗੀ ਤਾਂ ਪਤਾ ਲੱਗੂਗਾ, ਕਿਉਂਕਿ ਪਿੱਛੋਂ ਤਾਂ ਹੈ ਨਾ ਆਈ ਸੀ ਮੈਂ ਰੋਡਵੇਜ 'ਤੇ ਅਤੇ ਫਿਰ ਅਗਾਂਹ ਨਹੀਂ ਆਈ ਮੈਨੂੰ ਬੱਸ ਮਿਲੀ। ਅਤੇ ਫਿਰ ਮੈਂ ਕਿਹਾ ਹਾਏ, ਮੈਂ ਕਿਹਾ ਵੀ ਚੱਕਾ ਹੀ ਜਾਮ ਹੋ ਗਿਆ ਹੋਊਗਾ। ਅਤੇ ਫਿਰ ਜਦੋਂ ਮੈਂ ਅੱਗੇ ਆਈ ਤਾਂ ਮੈਨੂੰ ਦੋ ਤਿੰਨ ਬੱਸਾਂ ਟੱਕਰੀਆਂ ਅਤੇ ਫਿਰ ਮੈਂ ਕਿਹਾ ਨਹੀਂ ਵੀ ਚੱਕਾ ਜਾਮ ਤਾਂ ਨਹੀਂ ਹੈਗਾ, ਚੱਲਦੀਆਂ। ਅਤੇ ਚਲੋ ਫਿਰ ਵੀ ਹੈ ਨਾ ਆਪਦਾ ਟਾਈਮ ਨਾਲ ਬੰਦਾ ਚਲਿਆ ਜਾਂਦਾ। ਫਿਰ ਐਂ ਕਿੱਥੇ ਧੁੱਪੇ ਖੜ੍ਹਨਾ ਵੀ ਔਖਾ ਗਰਮੀ ਦੇ ਵਿੱਚ, ਅਤੇ ਕਿੱਥੇ ਇਕੱਲਾ ਜਾਣਾ, ਫਿਰ ਵੇਟ ਕਰੀ ਜਾਂਦਾ। ਅਤੇ ਇੱਥੇ ਫਿਰ ਮੈਂ ਪਹੁੰਚ ਗਈ ਸੀ ਬਠਿੰਡੇ, ਡੱਬ ਵਾਲੇ ਬੱਸ ਦੀ ਵੇਟ ਕਰ ਰਹੀ ਸੀ। ਅਤੇ ਬਸ ਉੱਥੇ ਮੈਂ ਬੱਸ 'ਚ ਚੜ੍ਹ ਕੇ ਫਿਰ ਮੈਂ ਆ ਗਈ ਸੀ ਡੱਬ ਵਾਲੀ। ਅਤੇ ਇੱਥੇ ਮੈਂ ਆ ਗਈ ਸੀ, ਇੱਥੇ ਮਿਲੀ ਜਾਂਦੀ ਸੀ ਮੈਂ ਸਾਰਿਆਂ ਨੂੰ। ਅਤੇ ਮੇਰਾ ਵੱਡਾ ਭਰਾ ਅਤੇ ਮੰਮੀ ਆ ਅਤੇ ਹੈ ਨਾ ਹੱਸੀ ਜਾਂਦੇ ਸੀ ਕੋਈ ਗੱਲ 'ਤੇ। ਅਤੇ ਜਦ ਮੈਂ ਆਈ ਆਪਸ 'ਚ ਹੀ ਹੱਸੀ ਜਾਂਦੇ ਸੀ ਕੋਈ ਗੱਲ 'ਤੇ। ਅਤੇ ਬਸ ਫਿਰ ਹੈ ਨਾ ਮਿਲ ਕੇ ਅਤੇ ਫਿਰ ਮੈਂ ਬਹਿ ਗਈ। ਇੱਥੇ ਕੂਲਰ ਲੱਗਿਆ ਹੋਇਆ ਸੀ, ਹਵਾ ਲੈਣ ਲੱਗ ਗਈ ਸੀ ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਅਤੇ ਮੰਮੀ ਕਹਿੰਦੀ ਵੀ ਕਿੰਨੀ ਕੁ ਗਰਮੀ ਸੀ? ਮੈਂ ਕਿਹਾ ਗਰਮੀ ਤਾਂ ਬਹੁਤ ਸੀ। ਕਹਿੰਦੀ ਬੱਸਾਂ ਦਾ ਚੱਕਾ ਜਾਮ ਸੀ। ਮੈਂ ਕਿਹਾ ਨਹੀਂ ਵੀ ਮੈਨੂੰ ਤਾਂ ਐਂ ਹੋਇਆ ਵੀ ਚੱਕਾ ਜਾਮ। ਫਿਰ ਮੈਂ ਤਾਂ ਮੈਂ ਕਿਹਾ ਵੀ ਪ੍ਰਾਈਵੇਟ 'ਤੇ ਚੜ੍ਹ ਗਈ ਸੀ। ਅਤੇ ਅਗਾਂਹ ਤਾਂ ਫਿਰ ਰੋਡਵੇਜ ਹੀ ਹੁੰਦੀ ਹੈ ਬਠਿੰਡੇ ਤੋਂ ਡੱਬਵਾਲੀ ਨੂੰ, ਉੱਥੇ ਨਹੀਂ ਆਏ ਵੀ ਵੇਟ ਕਰਨੀ ਪੈਂਦੀ ਵੀ ਰੋਡਵੇਜ ਆਊਗੀ, ਪ੍ਰਾਈਵੇਟ ਲੱਗ ਗਈ। ਉੱਥੇ ਰੋਡਵੇਜ ਹੀ ਹੁੰਦੀਆਂ, ਜਾਂਦੀਆਂ ਵੀ ਰੋਡਵੇਜ ਡੱਬਵਾਲੀ ਤੋਂ ਬਠਿੰਡੇ ਨੂੰ, ਬਠਿੰਡੇ ਤੋਂ ਡੱਬਵਾਲੀ ਨੂੰ ਵੀ ਰੋਡਵੇਜ ਹੀ ਹੁੰਦੀਆਂ। ਅਤੇ ਬਸ ਫਿਰ ਮੈਂ ਇੱਥੇ ਗੱਲਾਂ ਕਰੀ ਜਾਂਦੀ ਸੀ। ਮੰਮੀ ਕਹਿੰਦੀ ਠੰਡਾ ਲਿਆਵਾਂ, ਪਹਿਲਾਂ ਪਾਣੀ ਪਿਆ ਤਾ ਸੀ। ਅਤੇ ਮੈਂ ਕਿਹਾ ਚੱਲ ਲਿਆ ਦੇ। ਅਤੇ ਕਹਿੰਦੀ ਰੋਟੀ ਖਾਏਂਗੀ ਕਿ ਚਾਹ? ਮੈਂ ਕਿਹਾ ਰੋਟੀ ਖਾ ਲਾਂਗੇ ਪਹਿਲਾਂ। ਅਤੇ ਬਸ ਫਿਰ ਮੈਂ ਇੱਥੇ ਠੰਡਾ ਪੀ ਲਿਆ, ਕਿਉਂਕਿ ਸਵੇਰ ਦੇ ਮੈਂ ਨਾਸ਼ਤਾ ਹੀ ਕੀਤਾ ਸੀ, ਭੁੱਖ ਲੱਗੀ ਸੀ। ਅਤੇ ਮੰਮੀ ਕਹਿੰਦੇ ਚੱਲ ਮੈਂ ਰੋਟੀ ਤਾਂ ਮੈਂ ਬਣਾ ਲਈ ਸੀ, ਕਹਿੰਦੀ ਰੋਟੀ ਖਾ ਲੈ ਫਿਰ ਤੂੰ। ਅਤੇ ਬਸ ਫਿਰ ਇਹ ਠੰਡਾ ਪੀ ਕੇ ਅਤੇ ਹੈ ਨਾ ਮੈਂ ਕਹੀ ਜਾਂਦੀ, ਮੈਂ ਕਿਹਾ ਕਿਹੜਾ ਮੰਗਾਇਆ ਠੰਡਾ, ਮੈਂ ਹੱਸੀ ਜਾਂਦੀ ਸੀ। ਮੰਮੀ ਕਹਿੰਦੀ ਡਿਊ ਮੰਗਾਇਆ। ਮੈਂ ਕਿਹਾ ਸੀ ਵੀ ਮਾਝਾ ਵਧੀਆ ਹੁੰਦਾ। ਮੰਮੀ ਕਹਿੰਦੀ ਇੱਥੋਂ ਮਿਲਿਆ ਨਹੀਂ, ਬਾਜ਼ਾਰੋਂ ਹੀ ਮਿਲਣਾ ਸੀ। ਅਤੇ ਕਹਿੰਦੀ ਇਹ ਗਿਆ ਨਹੀਂ ਫਿਰ ਲੈਣ, ਕਹਿੰਦੀ ਫਿਰ ਇੱਥੋਂ ਜਿਹੜਾ ਮਿਲਿਆ ਮੈਂ ਉਹੀ ਮੰਗਾ ਲਿਆ। ਮੈਂ ਕਿਹਾ ਚੱਲ ਠੀਕ ਆ। ਅਤੇ ਬਸ ਫਿਰ ਮੈਂ ਗੱਲਾਂ ਕਰੀ ਜਾਂਦੀ ਸੀ ਨਾਲ ਨਾਲ ਹੈ ਨਾ, ਨਾਲ ਨਾਲ ਠੰਡਾ ਪੀ ਜਾਂਦੀ ਸੀ। ਅਤੇ ਮੰਮੀ ਪੁੱਛੀ ਜਾਂਦੇ ਸੀ ਹੈ ਨਾ ਰਿਸ਼ੂ ਹੋਰਾਂ ਨੂੰ ਲੈ ਆਉਂਦੀ ਸੁਨੇਹਾ ਨੂੰ। ਮੈਂ ਕਿਹਾ ਉਹਦਾ ਪੇਪਰ ਸੀ ਰਿਸ਼ੂ ਦਾ ਤਾਂ ਕਰਕੇ। ਅਤੇ ਵੀ ਸੁਨੇਹਾ ਹੈ ਨਾ ਫਿਰ ਰੋਟੀ ਦਾ ਔਖਾ ਸੀ। ਅਤੇ ਮੇਰੀ ਭਰਜਾਈ ਆ ਗਈ ਅਤੇ ਇਹਦੀਆਂ ਕੁੜੀਆਂ ਦੋ ਹੈ ਨਾ, ਇੱਕ ਇਹ ਆ, ਤਿੰਨ ਆ ਇਹਦੀਆਂ ਕੁੜੀਆਂ, ਇੱਕ ਤਾਂ ਛੋਟੀ ਹੈ ਛੇ ਕੁ ਮਹੀਨਿਆਂ ਦੀ ਆ, ਅਤੇ ਇੱਕ ਇਹ ਵਿਚਾਲੜੀ ਆ, ਆਹ ਇੱਕ ਵੱਡੀ ਆ। ਅਤੇ ਉਹ ਤਾਂ ਮਿਲ ਗਈ ਸੀ ਮੈਨੂੰ ਰਾਹ 'ਚ ਹੀ, ਉੱਥੇ ਖੜ੍ਹੀ ਸੀ ਬਾਹਰ 'ਚ ਹੀ ਜਦ ਮੈਂ ਐਂਟਰ ਕੀਤਾ ਦਰਵਾਜ਼ੇ 'ਤੇ। ਅਤੇ ਬਸ ਇਹ ਗੱਲਾਂ ਕਰਨ ਲੱਗ ਗਏ ਸੀ, ਕਹਿੰਦੇ ਹੈ ਨਾ ਕਿੰਨੇ ਕੁ ਟਾਈਮ 'ਤੇ ਆਈ ਆ? ਮੈਂ ਕਿਹਾ ਹੁਣੀ ਆਈ ਹਾਂ ਬਸ। ਅਤੇ ਕਹਿੰਦੀ ਅੱਛਾ, ਕਹਿੰਦੀ ਬੱਸਾਂ ਮਿਲ ਗਈਆਂ ਸੀ? ਮੈਂ ਕਿਹਾ ਹਾਂ। ਇਹ ਗੱਲਾਂ ਕਰੀ ਜਾਂਦੇ ਸੀ ਬੱਸਾਂ ਦੀਆਂ ਵੀ ਚੱਕਾ ਜਾਮ ਤਾਂ ਨਹੀਂ ਹੋ ਗਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲੀ ਜਾਂਦੀਆਂ ਸੀ। ਮੈਂ ਕਿਹਾ ਮੈਂ ਤਾਂ ਫਿਰ ਤਿੰਨ ਚਾਰ ਲੰਘਾ ਕੇ ਫਿਰ ਮੈਂ ਪ੍ਰਾਈਵੇਟ 'ਤੇ ਚੜ੍ਹਿਆ ਸੀ। ਕਹਿੰਦੀ ਅੱਛਾ। ਅਤੇ ਕਹਿੰਦੀ ਊਂ ਤਾਂ ਚੱਲੀ ਜਾਂਦੀਆਂ ਹੈ ਨਾ। ਮੈਂ ਕਿਹਾ ਹਾਂ। ਮੈਂ ਕਿਹਾ ਫਿਰ ਬਠਿੰਡੇ ਵੀ ਡੱਬ ਵਾਲੀ ਨੂੰ ਮਿਲੀ ਨਹੀਂ, ਕਿਉਂਕਿ ਨਾ ਉੱਥੇ ਰਸ਼ ਇੰਨਾ ਹੁੰਦਾ, ਕਾਊਂਟਰ 'ਤੇ ਤਾਂ ਬੱਸ ਲੱਗਣੀ ਨਹੀਂ ਦਿੰਦੇ, ਅਤੇ ਉੱਥੇ ਪਿੱਛੇ ਚੜ੍ਹ ਜਾਂਦੇ ਲੋਕ ਜਾ ਕੇ। ਅਤੇ ਮੈਂ ਤਿੰਨ ਬੱਸਾਂ ਲੰਘਾਈਆਂ ਡੱਬ ਵਾਲੀ ਨੂੰ। ਅਤੇ।
ਫਿਰ ਜਾ ਕੇ ਮੈਂ ਚੌਥੀ ਬੱਸ 'ਚ ਚੜ੍ਹੀ, ਉੱਥੇ ਵੀ ਮੈਨੂੰ ਯਾਨੀ ਕਿ ਚੌਥੀ ਬੱਸ 'ਚ ਵੀ ਸੀਟ ਨਹੀਂ ਮਿਲੀ ਹੈਗੀ ਅਤੇ ਇੰਨੀ ਭੀੜ ਸੀ, ਕਿਉਂਕਿ ਰੱਖੜੀਆਂ ਦਾ ਹੈ ਨਾ ਤਿਉਹਾਰ ਸੀ ਅਤੇ ਰੱਖੜੀਆਂ ਦੇ ਤਿਉਹਾਰ ਦੇ ਵਿੱਚ ਪਤਾ ਹੀ ਆ ਤੁਹਾਨੂੰ ਹੈ ਨਾ, ਫਿਰ ਲੋਕ ਭੈਣਾਂ ਆਉਂਦੀਆਂ ਹੈ ਨਾ ਰੱਖੜੀ ਬੰਨ੍ਹਣ ਆਪਦੇ ਭਰਾਵਾਂ ਦੇ, ਤਾਂ ਕਰਕੇ ਭੀੜ ਤਾਂ ਹੁੰਦੀ ਆ। ਅਤੇ ਬਸ ਫਿਰ ਮੈਂ ਤਾਂ ਕਰਕੇ ਹੈ ਨਾ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਵੀ ਖੜ੍ਹ ਕੇ ਜਾ ਵੜਨੇ। ਫਿਰ ਮੈਨੂੰ ਜੱਸੀ ਆ ਕੇ ਫਿਰ ਸੀਟ ਮਿਲੀ ਸੀ। ਫਿਰ ਇੱਥੇ ਮੰਮੀ ਰੋਟੀ ਲੈ ਆਈ ਸੀ, ਮੈਂ ਰੋਟੀ ਖਾਣ ਲੱਗ ਗਈ ਸੀ ਅਤੇ ਇੱਥੇ ਮੈਂ ਗੱਲਾਂ ਕਰੀ ਜਾਂਦੀ ਸੀ ਅਤੇ ਮੇਰੀ ਭਰਜਾਈ ਪਰਾਂ ਹੋ ਗਈ ਅਤੇ ਕਹਿੰਦੀ ਮੈਂ ਨਹੀਂ ਵੀਡੀਓ 'ਚ ਆਉਣਾ। ਥੋੜ੍ਹੀ ਜਿਹੀ ਕਲਿੱਪ ਲਈ ਸੀ ਉਹਦੀ ਅਤੇ ਐਂ ਬਸ ਅਸੀਂ ਗੱਲਾਂ ਕਰੀ ਜਾਂਦੇ ਸੀ ਅਤੇ ਹੁਣ ਇਹ ਚੱਲੀ ਆ ਉੱਧਰ, ਕਹਿੰਦੀ ਚੰਗਾ ਚੱਲ ਮੈਂ ਬਾਅਦ 'ਚ ਆਉਂਦੀ ਹਾਂ, ਤੁਸੀਂ ਰੋਟੀ ਪਾਣੀ ਖਾ ਲਓ। ਅਤੇ ਗੱਲਾਂ ਕਰੀ ਜਾਂਦੀ ਸੀ ਹੈ ਨਾ ਛੋਟੀ ਜਿਹੜੀ ਮੇਰੀ ਭਤੀਜੀ ਹੈ। ਅਤੇ ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ ਅਤੇ ਇੱਥੇ ਆ ਸਾਰਿਆਂ ਤੋਂ ਛੋਟੀ ਹੈ, ਇਹਦਾ ਨਾਮ ਦੂਜਾ ਖੁਸ਼ੀ ਹੈ ਸ਼ੋਰਟ ਨੇਮ, ਅਤੇ ਬਾਕੀ ਹੈ ਨਾ ਇਹਨੂੰ ਖੁਸ਼ੂ ਕਹਿ ਦਿੰਦੇ ਹਾਂ ਅਤੇ ਬਾਹਲਾ ਕੁਛ ਕਰਦੀ ਹੈ ਇਹ ਹੈ ਨਾ, ਬਹੁਤ ਸ਼ਰਾਰਤੀ ਹੈ ਅਤੇ ਕਿਊਟੀ ਜਿਹੀ ਹੈਗੀ ਆ। ਅਤੇ ਬਸ ਹੈ ਨਾ ਇਹ ਦੇਖੀ ਜਾਂਦੀ ਸੀ ਮੇਰੇ ਬੰਨੀ ਵੀ ਮੇਰੀ ਵੀਡੀਓ ਬਣਦੀ ਆ। ਅਤੇ ਬਸ ਫਿਰ ਇੱਥੇ ਹੋ ਗਿਆ ਸੀ ਰਾਤ ਦਾ ਟਾਈਮ ਅਤੇ ਅਸੀਂ ਬਿਸਤਰੇ ਵਗੈਰਾ ਵਿਛਾ ਲਏ ਸੀ ਅਤੇ ਇੱਥੇ ਸੌਂ ਗਈ ਸੀ ਇਹ। ਅਤੇ ਇਹ ਓਪਰਾ ਨਹੀਂ ਕਰਦੀ ਜਮਾਂ ਵੀ, ਸੌਂ ਜਾਂਦੀ ਹੈ ਕਿਸੇ ਦੇ ਵੀ ਗੋਦੀ 'ਚ ਜੇ ਸੌਂਦੀ ਆ। ਅਤੇ ਬਸ ਇੱਥੇ ਮੰਮੀ ਹੈ ਨਾ ਆਪਦਾ ਕੰਮ ਕਾਰ ਕਰੀ ਜਾਂਦੀ ਸੀ ਅਤੇ ਆਹ ਦੇਖੋ ਜੀ ਨੌ ਵੱਜ ਗਏ ਅਤੇ ਬਾਕ ਅਸੀਂ ਰੋਟੀ ਪਾਣੀ ਹੈ ਨਾ ਖਾ ਲਿਆ ਸੀ ਅਤੇ ਬਿਸਤਰੇ ਬੁਸਤਰੇ ਵਿਛਾ ਤੇ ਸੀ। ਅਤੇ ਆਹ ਦੇਖੋ ਜੀ ਮੈਂ ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੀ ਹਾਂ ਨਾ, ਲਾਈਟਾਂ ਜਗੀ ਜਾਂਦੀਆਂ ਸੀ, ਇੱਧਰ ਬੈਠਕ 'ਚ ਮੰਜੇ ਡਾਏ ਹੋਏ ਸੀ, ਇੱਧਰ ਲਾਈਟਾਂ ਜਗੀ ਜਾਂਦੀਆਂ ਸੀ ਗਲੀ 'ਚ। ਅਤੇ ਇੱਥੇ ਹੁਣ ਹੈ ਨਾ ਰਾਤ ਦਾ ਟਾਈਮ ਸੀ ਸਵਾ ਕੁ ਨੌ ਦਾ ਅਤੇ ਇੱਥੇ ਮੈਂ ਵੇਟ ਕਰੀ ਜਾਂਦੀ ਸੀ ਮੇਰੇ ਭਰਾ ਦੀ, ਛੋਟੇ ਦੀ, ਬ੍ਰਦਰ ਦੀ, ਕਿਉਂਕਿ ਇਹਨੂੰ ਛੁੱਟੀਆਂ ਸੀ ਬੈਂਕ ਦੇ ਵਿੱਚ ਦੋ ਤਿੰਨ ਅਤੇ ਰੱਖੜੀ ਕਰਕੇ ਫਿਰ ਇਹ ਆਇਆ ਸੀ ਅੰਬਰਸਰੋਂ ਅਤੇ ਫਿਰ ਇਹਨੂੰ ਲੈਣ ਗਿਆ ਸੀ ਮੇਰਾ ਵੱਡਾ ਭਰਾ ਅਤੇ ਮੋਟਰਸਾਈਕਲ 'ਤੇ ਬੱਸ ਸਟੈਂਡ ਤੋਂ, ਅਤੇ ਇਹ ਆ ਗਿਆ ਸੀ। ਅਤੇ ਬਸ ਫਿਰ ਮੈਂ ਇਹਨੂੰ ਹੈ ਨਾ ਵੇਟ ਕਰਦੀ ਸੀ, ਫਿਰ ਮਿਲਣ ਲੱਗ ਗਈ ਸੀ ਅਤੇ ਬਸ ਹੈ ਨਾ ਗੱਲਾਂ ਕਰਦੇ ਸੀ। ਕਹਿੰਦੀ ਕਹਿੰਦਾ ਵੀ ਤੂੰ ਕਦੋਂ ਕੁ ਆਈ? ਮੈਂ ਪਹਿਲਾਂ ਇਹਨੂੰ ਮਜ਼ਾਕ ਕਰਤਾ ਸੀ, ਮੈਂ ਕਿਹਾ ਮੈਂ ਤਾਂ ਲੇਟ ਆਊਂਗੀ ਅਤੇ ਮੈਂ ਤਾਂ ਉੱਥੇ ਖੜ੍ਹੀ ਹਾਂ। ਅਤੇ ਬਸ ਫਿਰ ਇਹ ਗੱਲਾਂ ਬਾਤਾਂ ਕਰਨ ਲੱਗ ਗਿਆ ਅਤੇ ਬਸ ਫਿਰ ਮੈਂ ਇਹਨੂੰ ਪਾਣੀ ਪੂਣੀ ਦਿੱਤਾ। ਅਤੇ ਬਸ ਇੱਥੇ ਕਰਦੇ ਹਾਂ ਵੀਡੀਓ the and. ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਧੰਨਵਾਦ ਜੀ।